ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਦੇ ਹੋਏ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਗੌਰਵ ਤੇ ਉਹਦੀ ਵਾਈਫ ਹੈ ਸੋਨਮ, ਇਹ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਵਿਆਹੇ ਹੋਏ ਹੈ। ਇਹਨਾਂ ਦੇ ਦੋ ਬੱਚੇ ਹੈ, ਇੱਕ ਦੀ ਡੇਢ ਸਾਲ ਉਮਰ ਹੈ ਬੱਚੀ ਦੀ ਤੇ ਇੱਕ ਬਾਰਾਂ ਸਾਲ ਦਾ ਲੜਕਾ ਹੈ। ਇਹ ਆਪਸ 'ਚ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਤਕਰਾਰ ਹੁੰਦੇ ਹੋਏ ਲੇਡੀ ਜਿਹੜੀ ਸੋਨਮ ਹੈ, ਉਹਦੇ ਹੱਥ 'ਚ ਇੱਕ ਕਟਰ ਛੋਟਾ ਹੁੰਦਾ ਜਿਹੜਾ ਐਮਬਰੋਇਡਰੀ ਧਾਗੇ ਨੂੰ ਕੱਟਦਾ, ਉਹ ਜਾ ਕੇ ਇਹਨਾਂ ਨੇ ਫੜ ਕੇ ਇਹਦੇ ਗਲੇ 'ਚ ਵੱਜ ਗਿਆ, ਜਿਸ ਕਰਕੇ ਗੌਰਵ ਦੀ ਡੈਥ ਹੋ ਗਈ ਸੀ। ਇੰਟੀਮੇਸ਼ਨ ਮਿਲੀ ਸੀ, ਨੂਰ ਵਾਲਾ ਰੋਡ ਤੇ ਇੱਕ ਇਨਸੀਡੈਂਟ ਹੋਇਆ। ਸੀਐਮਸੀ ਤੋਂ ਸਾਨੂੰ ਇੰਟੀਮੇਸ਼ਨ ਆਈ ਸੀ। ਇੱਕ ਗੌਰਵ ਕੁਮਾਰ ਹੈ, ਏਜ ਸੈਂਤੀ ਸਾਲ, ਉਹਨਾਂ ਦੀ ਜਿਹੜੀ ਬਾਡੀ ਹੈ ਉਹ ਸੀਐਮਸੀ ਆਪਣਾ ਬਰੋਡ ਡੈਡ ਲਿਆਂਦਾ ਗਿਆ ਸੀ ਉਹਨਾਂ ਨੂੰ। ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਦੇ ਹੋਏ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਗੌਰਵ ਤੇ ਉਹਦੀ ਵਾਈਫ ਹੈ ਸੋਨਮ, ਇਹ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਵਿਆਹੇ ਹੋਏ ਹੈ। ਇਹਨਾਂ ਦੇ ਦੋ ਬੱਚੇ ਹੈ, ਇੱਕ ਦੀ ਡੇਢ ਸਾਲ ਉਮਰ ਹੈ ਬੱਚੀ ਦੀ ਤੇ ਇੱਕ ਬਾਰਾਂ ਸਾਲ ਦਾ ਲੜਕਾ ਹੈ। ਇਹ ਆਪਸ 'ਚ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਤਕਰਾਰ ਹੁੰਦੇ ਹੋਏ ਲੇਡੀ ਜਿਹੜੀ ਸੋਨਮ ਹੈ, ਉਹਦੇ ਹੱਥ 'ਚ ਇੱਕ ਕਟਰ ਛੋਟਾ ਹੁੰਦਾ ਜਿਹੜਾ ਐਮਬਰੋਇਡਰੀ ਧਾਗੇ ਨੂੰ ਕੱਟਦਾ, ਉਹ ਜਾ ਕੇ ਇਹਨਾਂ ਨੇ ਫੜ ਕੇ ਇਹਦੇ ਗਲੇ 'ਚ ਵੱਜ ਗਿਆ, ਜਿਸ ਕਰਕੇ ਗੌਰਵ ਦੀ ਡੈਥ ਹੋ ਗਈ ਸੀ। ਅਸੀਂ ਮੌਕੇ ਤੇ ਤਫਤੀਸ਼ ਨੂੰ ਜਾਰੀ ਕਰਦੇ ਹੋਏ ਰੱਖਦੇ ਹੋਏ ਮੁਕੱਦਮਾ ਦਰਜ ਕਰ ਲਿਆ ਜੀ ਤੇ ਜਿਹੜੀ ਲੇਡੀ ਹੈ ਸੋਨਮ, ਉਹਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ।